ਕੱਲ੍ਹ ਅਸੀਂ ਮਹਿੰਗਾਈ ਦੇ ਨਾਲ ਸੰਬੰਧਿਤ ਇੱਕ ਬਹੁਤ ਵਿਸਥਾਰ ਦੇ ਵਿੱਚ ਤੁਹਾਡੇ ਨਾਲ ਖਬਰ ਕੀਤੀ ਸੀ ਕਿ 2% ਦੇ ਉੱਤੇ ਜਿਹੜਾ ਇਨਫਲੇਸ਼ਨ ਰੇਟ ਆ, ਮਹਿੰਗਾਈ ਦੀ ਦਰ ਆ, 2% ਦੇ ਉੱਤੇ ਆ ਗਈ ਆ। ਹੁਣ ਇਹਦੇ ਨਾਲ ਸੰਬੰਧਿਤ ਕੁਝ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ। Canada ਦੀ ਜਿਹੜੀ ਐਨੂਅਲ ਇਨਫਲੇਸ਼ਨ ਰੇਟ ਆ, ਜਿਹੜੀ ਸੈਂਟਰਲ ਬੈਂਕ ਦੇ 2% ਟਾਰਗੇਟ ਦੇ ਉੱਤੇ ਪਹੁੰਚ ਗਈ ਆ। ਹੁਣ ਉਹਦੇ ਉੱਤੇ ਨਾ ਮਾਹਿਰਾਂ ਨੇ ਦੋ ਗੱਲਾਂ ਦੱਸੀਆਂ। ਇੱਕ ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਅਫੋਰਡੇਬਿਲਟੀ ਕ੍ਰਾਈਸਿਸ ਆ, ਉਹ ਪੀਕ ਦੇ ਉੱਤੇ ਆ। ਡੇਵਿਡ ਮੈਕਡੋਨਲਡ ਇੱਕ ਸੀਨੀਅਰ ਇਕਨੋਮਿਸਟ ਨੇ, ਬਹੁਤ ਵੱਡੇ ਅਰਥ ਸ਼ਾਸਤਰੀ ਨੇ Canadian Centre for Policy Alternatives ਦੇ। ਜਿਹੜੇ ਡੇਵਿਡ ਮੈਕਡੋਨਲਡ ਨੇ, ਉਹਨਾਂ ਦੀ ਇਹ ਬਿਆਨ ਜਾਂ ਉਹਨਾਂ ਦੀ ਜਿਹੜੀ ਇਹ ਇੱਕ ਇੰਟਰਵਿਊ ਬਹੁਤ ਚਰਚਾ ਦੇ ਵਿੱਚ ਆ, ਜਿਹਦੇ 'ਚ ਉਹ ਇਹ ਕਹਿ ਰਹੇ ਆ ਕਿ ਭਾਵੇਂ ਮਹਿੰਗਾਈ ਦਰ 2% ਦੇ ਉੱਤੇ ਆ, ਪਰ ਜਿਹੜੀ ਅਫੋਰਡੇਬਿਲਟੀ ਦੀ ਜਿਹੜਾ ਇਹ ਪੇਨ ਕਹਿ ਲਓ, ਇਹ ਹਜੇ ਵੀ ਹਾਊਸਿੰਗ ਕਾਸਟ ਤੇ ਫੂਡ ਦੇ ਉੱਤੇ ਪਈ ਹੈ। ਮਤਲਬ ਇਹ ਆ ਕਿ ਤੁਸੀਂ ਮਹਿੰਗਾਈ ਲਾ ਪਾ ਕੇ ਜਿੱਦਾਂ ਮਰਜ਼ੀ ਮਹਿੰਗੀ ਸਸਤੀ ਕਰੀ ਜਾਓ ਜਾਂ ਉਹਨੂੰ ਦਰ ਉਹਦੀ ਉੱਤੇ ਥੱਲੇ ਹੋਈ ਜਾਂਦੀ ਆ, ਪਰ ਅਲਟੀਮੇਟਲੀ ਹੋ ਕੀ ਰਿਹਾ ਕਿ ਜਿਹੜੀ ਘਰ ਨਾ ਤਾਂ ਘਰ ਸਸਤੇ ਹੋ ਰਹੇ ਆ, ਨਾ ਗਰੋਸਰੀ ਸਸਤੀ ਹੋ ਰਹੀ ਆ। ਮਹਿੰਗਾਈ 2% ਦੇ ਉੱਤੇ, ਉਹਦੀ ਦਰ ਵਧਣ ਦੀ ਦਰ ਜਿਹੜੀ ਆ ਉੱਥੇ ਤੱਕ ਪਹੁੰਚ ਗਈ ਆ, ਰੇਟ ਉਹਦਾ ਉੱਥੇ ਆ ਗਿਆ, ਪਰ ਫਰਕ ਨਾ ਤੇ ਘਰਾਂ, ਦੇਖੋ ਤੁਸੀਂ ਘਰ ਕਿੰਨੇ ਕੁ ਸਸਤੇ ਹੋਏ ਆ ਪਿਛਲੇ ਸਮੇਂ ਦੇ ਵਿੱਚ। ਘਰਾਂ ਦੀ ਮਾਰਕੀਟ ਦੇ ਵਿੱਚ ਕੋਈ ਬਹੁਤ ਵੱਡੀ ਤਬਦੀਲੀ ਨਹੀਂ ਆਈ। ਉਹ ਪਹਿਲਾਂ ਹੀ ਹਾਈ ਪ੍ਰਾਈਸ ਦੇ ਉੱਤੇ ਆ। ਜਿੱਥੇ ਇੱਕ ਘਰ ਹੋਣਾ ਚਾਹੀਦਾ Canada ਦੇ ਵਿੱਚ, ਜਿਹੜੇ ਥਾਂ ਦੇ ਉੱਤੇ, ਪਹਿਲਾਂ ਹੀ ਉਹਦੇ ਤੋਂ ਜ਼ਿਆਦਾ ਆ। ਤੇ ਜੇ ਉਹ ਪਹਿਲਾਂ ਹੀ ਉਹਦੇ ਤੋਂ ਜ਼ਿਆਦਾ ਆ, ਫਿਰ ਤੇ ਉਹ ਨਾਰਮਲ ਹੋਣ ਦੇ ਪਹਿਲਾਂ ਤਾਂ ਨਾਰਮਲ ਹੋਣੇ ਚਾਹੀਦੇ ਸੀ ਵੀ ਕਾਫੀ ਥੱਲੇ ਆਉਂਦੇ, ਫਿਰ ਨਾਰਮਲ ਹੋਣ ਤੋਂ ਬਾਅਦ ਉਹ ਸਸਤੇ ਹੋਣੇ ਚਾਹੀਦੇ ਸੀ ਕਿ ਆਮ ਬੰਦਾ ਅਫੋਰਡ ਕਰ ਸਕਦਾ। ਉਹ ਤੇ ਨਾਰਮਲ ਲੈਵਲ ਦੇ ਉੱਤੇ ਹੀ ਨਹੀਂ ਆਏ। ਇੰਟਰਸਟ ਰੇਟ ਤਿੰਨ ਵਾਰੀ ਘਟ ਚੁੱਕੇ ਆ। ਹੁਣ ਅਗਲੀ ਵਾਰੀ ਹੋਰ ਘਟਣ ਦੀ ਗੱਲ ਆ, ਅੱਧੇ ਪਰਸੈਂਟ ਦੀ ਗੱਲਬਾਤ ਕੀਤੀ ਜਾ ਰਹੀ ਆ, ਪਰ ਇਹ ਸਾਰੇ ਕੁਝ ਦੇ ਨਾਲ ਵੀ ਘਰਾਂ ਦੀਆਂ ਕੀਮਤਾਂ ਨੂੰ ਓਡਾ ਵੱਡਾ ਫਰਕ ਤਾਂ ਪਿਆ ਨਹੀਂ, ਅਫੋਰਡੇਬਲ ਨਹੀਂ ਰਿਹਾ। ਮਤਲਬ ਬੰਦੇ ਦੀ ਵੱਸ 'ਚ ਨਹੀਂ ਆ ਅੱਜ ਵੀ ਘਰ। ਜਿਹੜਾ ਇੱਕ ਨਵਾਂ ਬੰਦਾ ਘਰ ਲੈਣਾ ਚਾਹੁੰਦਾ, ਜਿੰਨੀ ਕੁ ਉਹਦੀ ਆਮਦਨ ਆ, ਜਿੰਨੀ ਕੁ ਉਹਦੀ ਕਮਾਈ ਆ, ਉਹਦੇ ਨਾਲ ਘਰ ਨਹੀਂ ਲਿਆ ਜਾ ਰਿਹਾ ਉਹਦੇ ਕੋਲੋਂ। ਇਹ ਉਹ ਕਹਿ ਰਹੇ ਆ ਕਿ ਇੱਕ ਦੂਜੀ ਚੀਜ਼ ਗਰੋਸਰੀ ਆ। ਗਰੋਸਰੀ ਦੇ ਉੱਤੇ ਕੋਈ ਅਸਰ ਨਹੀਂ ਪਿਆ, ਐਡਾ ਵੱਡਾ ਅਸਰ ਨਹੀਂ ਪਿਆ ਮਹਿੰਗਾਈ ਦਾ ਵੀ ਇਹ ਘਟ ਗਈ ਹੋਵੇ, ਜਿੰਨੀ ਕੁ ਅੱਗੇ ਸੀ ਉਨੀ ਕੁ। ਆਮ ਬੰਦਾ ਗਰੋਸਰੀ ਨਾਲ ਵੀ ਸਟਰਗਲ ਕਰ ਰਿਹਾ ਇਸ ਵੇਲੇ Canada ਦੇ ਵਿੱਚ, ਬਾਵਜੂਦ ਜਿਹੜਾ ਇਹਨਾਂ ਦਾ ਟਾਰਗੇਟ ਰੇਟ ਆ ਉਹ ਅਚੀਵ ਹੋ ਗਿਆ। ਜਿੱਥੇ ਤੱਕ ਇਹ ਮਹਿੰਗਾਈ ਲਿਆਉਣੀ ਚਾਹੁੰਦੇ ਸੀ ਘੱਟ ਤੋਂ ਘੱਟ, ਉੱਥੇ ਤੱਕ ਆ ਗਈ ਆ। ਪਰ ਦੋ ਚੀਜ਼ਾਂ ਜਿਹੜੀਆਂ ਕਿ ਇੰਪੋਰਟੈਂਟ ਨੇ, ਘਰ ਤੇ ਗਰੋਸਰੀ, ਇਹ ਦੋਵੇਂ ਜਿਹੜੀਆਂ ਪੀਕ ਦੇ ਉੱਤੇ ਨੇ ਇਸ ਵੇਲੇ। ਸੋ ਕਾਸਟ ਜਿਹੜੀ ਆ ਲਗਾਤਾਰ ਵੱਧ ਰਹੀ ਆ, ਪਰ ਇਹ ਆ ਵੀ ਇਸ ਤਰੀਕੇ ਦੇ ਨਾਲ ਉਹਦਾ ਫਰਕ ਜਿਹੜਾ ਪੈ ਰਿਹਾ ਹੈ। ਦੂਜਾ ਉਹ ਕਿਹਾ ਕਿ ਅਫੋਰਡੇਬਿਲਟੀ ਕ੍ਰਾਈਸਿਸ ਜਿਹੜਾ ਇਦਾਂ ਹੀ ਰਹਿਣ ਦੀ ਗੱਲਬਾਤ ਆ, ਜਿੱਦਾਂ ਹੀ ਹੈਗਾ ਆ, ਪਰ ਇਹ ਬਹੁਤ ਜ਼ਿਆਦਾ ਮਾੜਾ ਵੀ ਨਹੀਂ ਹੋਊਗਾ ਵੀ ਜਿੱਥੇ ਤੱਕ ਹੁਣ ਪਹੁੰਚ ਗਿਆ ਠੀਕ ਆ, ਮਹਿੰਗਾਈ ਉੱਥੇ ਤੱਕ ਆ, ਪੀਕ ਦੇ ਉੱਤੇ ਆ, ਵੀ ਮਤਲਬ ਜਿੱਥੇ ਸਿਰੇ ਦੇ ਉੱਤੇ ਜਾ ਸਕਦਾ ਸੀ ਉਹ ਇਸ ਵੇਲੇ ਉੱਥੇ ਆ। ਜਿਹੜੀ ਮਾਰਗੇਜ ਦੀ ਇੰਟਰਸਟ ਕਾਸਟ ਆ ਲਗਾਤਾਰ ਘਟ ਰਹੀ ਆ।
ਇਹ ਵੀ ਉਹਨਾਂ ਨੇ ਦੱਸਿਆ ਆ ਕਿ ਹੁਣ ਇਹਦਾ ਅਸਰ ਜਿਹੜਾ ਆ ਹੌਲੀ ਹੌਲੀ ਤੁਹਾਨੂੰ ਅਗਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੂਗਾ। ਰੈਂਟ ਜਿਹੜਾ ਆ ਉਹ ਹਜੇ ਵੀ ਆਲ ਟਾਈਮ ਹਾਈ ਹੈ, ਚਾਹੇ ਤੁਸੀਂ ਘਰ ਰੈਂਟ ਤੇ ਲੈਣਾ ਆ, ਚਾਹੇ ਤੁਸੀਂ ਬਾਏ ਕਰਨਾ ਆ, ਉਹ ਸਿਰੇ ਦੇ ਉੱਤੇ ਆ। ਪਰ ਜੇ ਇਹਦਾ ਅਸਰ ਤਾਂ ਹੋਊਗਾ ਇੰਟਰਸਟ ਰੇਟ ਘਟੇ ਦਾ, ਪਰ ਇਹ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਹੋਣਾ। ਅਗਲੇ ਜਿਹੜੇ ਕੁਝ ਮਹੀਨੇ ਆ, ਪਾਰਟਿਕੂਲਰਲੀ ਜਿਹੜੇ ਈਅਰ ਓਵਰ ਈਅਰ ਡਿਕਰੀਜ਼ ਆ ਮਾਰਗੇਜ ਇੰਟਰਸਟ ਕਾਸਟ ਦੇ ਵਿੱਚ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਫਰਕ ਪਊਗਾ। ਜਿਹੜੀ ਹਾਊਸਿੰਗ ਦੀ ਵੈਸੇ ਕਾਸਟ ਆ, ਫੂਡ ਦੀ ਕਾਸਟ ਆ, ਉਹ ਕਾਫੀ ਉੱਤੇ ਆ ਤੇ ਇਹ ਜਿਹੜੀ ਇਨਫਲੇਸ਼ਨ ਆ ਭਾਵੇਂ ਉਹ ਥੱਲੇ ਆ ਰਹੀ ਆ, ਪਰ ਅਸਲ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਕੈਟਾਗਰੀਜ਼ ਨੇ ਇਹਦੀਆਂ ਜਿਹੜਾ ਦੇ ਵਿੱਚ ਡਿਫਲੇਸ਼ਨ ਹੋ ਰਹੀ ਆ। ਮੈਕਡੋਨਲਡ ਨੇ ਜਿਹੜੀ ਇਹ ਡੇਵਿਡ ਮੈਕਡੋਨਲਡ ਨੇ ਇਹ ਗੱਲਬਾਤ ਵੀ ਕਹੀ ਆ ਕਿ ਇਹ ਉਹ ਕੇਸ ਆ ਜਿੱਥੇ ਅਸੀਂ ਫਰਨੀਚਰ ਦੇ ਵਿੱਚ ਦੇਖ ਰਹੇ ਹਾਂ, ਐਪਲੀਐਂਸਸ ਦੇ ਵਿੱਚ ਦੇਖ ਰਹੇ ਹਾਂ, ਅਸੀਂ ਜਿਹੜੀਆਂ ਦੂਜੀਆਂ ਫੁੱਟਵੀਅਰ ਦੇ ਵਿੱਚ, ਜਿਊਲਰੀ ਦੇ ਵਿੱਚ ਇਹ ਫਰਕ ਦੇਖ ਰਹੇ ਹਾਂ। ਜਿੱਦਾਂ ਦੂਜੇ ਐਨਾਲਿਸਟ ਨੇ ਬਹੁਤ ਸਾਰੇ ਇਹਨਾਂ ਨੇ ਬੈਂਕ ਆਫ ਕੈਨੇਡਾ ਨੂੰ ਕਿਹਾ ਕਿ ਇਹਨਾਂ ਨੂੰ ਲਗਾਤਾਰ ਇੰਟਰਸਟ ਰੇਟ ਕੱਟ ਕਰਨੇ ਚਾਹੀਦੇ ਆ ਇਨਫਲੇਸ਼ਨ ਨੂੰ ਕੂਲ ਕਰਨ ਦੇ ਲਈ। ਬਹੁਤੇ ਕੈਨੇਡੀਅਨ ਜਿਹੜੇ ਆ ਉਹ ਹਜੇ ਵੀ ਅਫੋਰਡੇਬਿਲਟੀ ਚੈਲੰਜਸ ਉਹਨਾਂ ਦੇ ਸਾਹਮਣੇ ਆ ਰਹੇ ਆ ਕਿਉਂਕਿ ਇਕਨੋਮੀ ਐਡਜਸਟ ਹੋ ਰਹੀ ਆ। ਹੁਣ ਜਦੋਂ ਇਹ ਜਿਹੜੀ ਇਹ ਮਾਹਰ ਇਹ ਗੱਲ ਦੱਸਦੇ ਆ ਕਿ ਇੱਦਾਂ ਨਹੀਂ ਹੈ ਕਿ ਜਿੱਦਾਂ ਬਿਜਲੀ ਦਾ ਸਵਿਚ ਔਨ ਆਫ ਹੋਵੇ ਕਿ ਇੰਟਰਸਟ ਰੇਟ ਘੱਟ ਗਏ ਤੇ ਮਾਰਕੀਟ ਸੈੱਟ ਹੋ ਗਈ ਜਾਂ ਵਧਾ ਤੇ, ਇਹਨੂੰ ਟਾਈਮ ਲੱਗਦਾ। ਉਹ ਸਮਾਂ ਜਿਹੜਾ ਆ ਜਦੋਂ ਇਕਨੋਮੀ ਐਡਜਸਟ ਕਰ ਰਹੀ ਆ ਆਪਣੇ ਆਪ ਨੂੰ, ਉਹਦੇ ਵਿੱਚ ਵੀ ਲੋਕ ਸਫਰ ਕਰਦੇ ਆ। ਜਿਹੜਾ ਈਅਰ ਓਵਰ ਈਅਰ ਜਾਂ 2 ਸਾਲਾਂ ਤੋਂ ਜਿਹੜਾ ਫੁੱਲ ਬੈਨੀਫਿਟ ਆ ਲੋਅਰ ਇੰਟਰਸਟ ਦਾ, ਉਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਆਰਥਿਕਤਾ ਦੇ ਵਿੱਚ ਦੇਖਣ ਨੂੰ ਮਿਲੂਗਾ। ਜੇ ਉਹ ਕਹਿੰਦੇ ਬਹੁਤ ਵੱਡਾ ਕੱਲ੍ਹ ਨੂੰ ਕੱਟ ਲੱਗ ਜਾਂਦਾ ਆ, ਵੀ ਬਹੁਤ ਵੱਡਾ ਮਤਲਬ 0.5% ਜਾਂ ਉਹ ਤੋਂ ਵੀ ਜ਼ਿਆਦਾ ਇਹ ਕੱਟ ਕਰ ਲੈਂਦੇ ਆ, ਇਹਦਾ ਅਸਰ 2026 ਤੱਕ ਜਾ ਕੇ ਤੁਹਾਨੂੰ ਪਤਾ ਲੱਗੂਗਾ ਕਿ ਉਹ ਕਿਸ ਤਰੀਕੇ ਦੇ ਨਾਲ ਓਵਰਆਲ ਜਿਹੜੀ ਇਕਨੋਮੀ ਆ ਉਹਨੂੰ ਕਿਸ ਤਰੀਕੇ ਦੇ ਨਾਲ ਦੇਖ ਰਿਹਾ ਆ। ਇੰਨਾ ਸਿੱਧਾ ਇਹ ਮੰਨ ਲਓ ਜਿਹੜੀ ਮੌਰਗੇਜ ਆ, ਜਿਹਨਾਂ ਲੋਕਾਂ ਨੇ ਅੱਜ ਰੀਨਿਊ ਕਰਵਾਉਣੀ ਆ, ਕੀ ਕਰਨ ਉਹ? ਜੇ ਤੇ ਉਹ ਰੇਟ ਫਿਕਸ ਕਰ ਲੈਂਦੇ ਆ, ਮਤਲਬ ਇੱਕ ਫਿਕਸ ਮੌਰਗੇਜ ਲੈ ਲੈਂਦੇ ਆ 3 ਸਾਲਾਂ ਦੇ ਲਈ ਜਾਂ 5 ਸਾਲਾਂ ਦੇ ਲਈ, ਉਹਨਾਂ ਨੂੰ ਇਹ ਪਤਾ ਆ ਕਿ ਕੱਲ੍ਹ ਨੂੰ ਇੰਟਰਸਟ ਰੇਟ ਘਟਣੇ ਆ, 0.5% ਤੇ ਹੁਣੀ ਕਹੀ ਜਾਂਦੀ ਕਿ 23 ਅਕਤੂਬਰ ਨੂੰ ਘਟ ਜਾਣਾ, ਫੇਰ ਘਟਣਗੇ। ਇਹਦਾ ਮਤਲਬ ਪਰ ਜਿਨ੍ਹਾਂ ਨੇ ਫਿਕਸ ਲੈ ਲਈ ਉਹਨਾਂ ਦੇ ਤਾਂ ਘਟਣੇ ਨਹੀਂ। ਜੇ ਉਹ ਮੌਰਗੇਜ ਨੂੰ ਉਹ ਵੇਰੀਏਬਲ ਰੱਖਦੇ ਆ ਜਾਂ ਓਪਨ ਰੱਖਦੇ ਆ ਤਾਂ ਫਿਰ ਕੁਦਰਤੀ ਉਹਨਾਂ ਨੂੰ ਉਹ ਇਸ ਵੇਲੇ ਮਹਿੰਗੀ ਪੈਂਦੀ ਹੈ। ਸੋ ਇਹਦਾ ਅਸਰ ਮਾਰਕੀਟ ਦੇ ਵਿੱਚ ਹੌਲੀ ਹੌਲੀ ਪਊਗਾ, ਪਰ ਭਾਵੇਂ ਟਾਰਗੇਟ ਇਨਫਲੇਸ਼ਨ ਰੇਟ ਉਹਨਾਂ ਨੇ ਅਚੀਵ ਕਰ ਲਿਆ, ਮਹਿੰਗਾਈ ਦਰ ਜਿੰਨੀ ਚਾਹੁੰਦੇ ਸੀ ਉਨੀ ਆ ਗਈ ਆ, ਪਰ ਨਾ ਘਰ, ਨਾ ਕਿਰਾਏ ਤੇ ਨਾ ਗਰੋਸਰੀ ਇਹ ਸਸਤੀ ਹੋਈ ਅੱਜ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।